ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬੀਤੀ ਦੇਰ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾਂ ਨਜ਼ਦੀਕ ਦੋ 15 ਸਾਲਾ ਨਾਬਾਲਗ ਦੋਸਤਾਂ ਦੇ ਮੋਟਰਸਾਈਕਲ ਦੀ ਸੜਕ ਦੇ ਅੱਧ ਵਿਚਾਲੇ ਸਵੇਰ ਤੋਂ ਪਲਟੀ ਪਈ ਟਰਾਲੀ ਵਾਲੀ ਦੇ ਨਾਲ ਟੱਕਰ ਹੋਣ ਦੇ ਨਾਲ ਜਿਹੜਾ ਆ ਮੌਕੇ ਤੇ ਹੀ ਮੌਤ ਹੋ ਗਈ। ਬਹੁਤ ਹੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕਾਂ ਦੀ ਪਹਿਚਾਣ 15 ਸਾਲਾ ਮਨਜੋਤ ਸਿੰਘ ਪੁੱਤਰ ਰਣਜੀਤ ਸਿੰਘ ਪਿੰਡ ਚੱਕ ਮਹਿਮਾ ਅਤੇ 14 ਸਾਲਾ ਸ਼ੁਭਦੀਪ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਨਿਕੋਸਰਾਂ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨਾਂ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੋਨੇ ਆਪਸ ਦੇ ਵਿੱਚ ਦੋਸਤ ਸਨ ਤੇ ਬੀਤੀ ਰਾਤ ਕਰੀਬ 9 ਵਜੇ ਪਿੰਡ ਨਿਕੋਸਰਾਂ ਪੈਟਰੋਲ ਪੰਪ ਤੋਂ ਤੇਲ ਪਵਾਉਣ ਲਈ ਜਾ ਰਹੇ ਸਨ ਤੇ ਜਦੋਂ ਇਹ ਫਤਿਹਗੜ੍ਹ ਚੂੜੀਆਂ ਰੋਡ ਤੋਂ ਡੇਰਾ ਬਾਬਾ ਨਾਨਕ ਰੋਡ ਆਪਣੀ ਸਾਈਡ ਤੇ ਆ ਰਹੇ ਸਨ ਤਾਂ ਪਿੰਡ ਨਿੱਕੀ ਨਿਕਸਰਾਂ ਦੇ ਨਜ਼ਦੀਕ ਪਰਾਲੀ ਵਾਲੀ ਟਰਾਲੀ ਪਲਟੀ ਪਈ ਸੀ, ਜਿਸ ਨਾਲ ਇਹਨਾਂ ਦੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਇਹਨਾਂ ਦੋਨਾਂ ਦੋਸਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨਾਂ ਦੇ ਪਰਿਵਾਰਾਂ ਅਤੇ ਸਥਾਨਕ ਵਾਸੀਆਂ ਨੇ ਦੱਸਿਆ ਕਿ ਬੀਤੇ ਕੱਲ੍ਹ ਸਵੇਰ ਤੋਂ ਮੇਨ ਰੋਡ ਉੱਪਰ ਇਹ ਟਰਾਲੀ ਪਲਟੀ ਹੋਈ ਸੀ ਤੇ ਇਸ ਟਰਾਲੀ ਨੂੰ ਜਿਹੜਾ ਆ ਉਹ ਨਾ ਤਾਂ ਪ੍ਰਸ਼ਾਸਨ ਨੇ ਚੱਕਿਆ ਤੇ ਨਾ ਹੀ ਟਰਾਲੀ ਵਾਲੇ ਨੇ। ਇਸ 'ਚ ਇਹ ਵੀ ਦੱਸਿਆ ਗਿਆ ਕਿ ਟਰਾਲੀ ਪਲਟਣ ਤੋਂ ਬਾਅਦ ਟਰਾਲੀ ਦਾ ਚਾਲਕ ਟਰੈਕਟਰ ਲੈ ਕੇ ਆਪਣੇ ਕਿਤੇ ਨਿਕਲ ਚੁੱਕਾ ਸੀ ਤੇ ਟਰਾਲੀ ਸਵੇਰ ਤੋਂ ਹੀ ਸੜਕ ਦੇ ਵਿੱਚ ਇਸੇ ਤਰ੍ਹਾਂ ਹੀ ਪਲਟੀ ਪਈ ਸੀ ਤੇ ਉਹਨਾਂ ਨੇ ਪ੍ਰਸ਼ਾਸਨ ਤੇ ਟਰਾਲੀ ਵਾਲੇ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇਹ ਟਰਾਲੀ ਜਿਹੜੀ ਹੈ ਇੱਥੋਂ ਚੁੱਕੀ ਨਹੀਂ ਗਈ, ਜਿਹਦੇ ਕਰਕੇ ਸਾਡੇ ਬੱਚਿਆਂ ਦਾ ਜਿਹੜਾ ਆ ਇਹ ਹਾਲ ਹੋ ਗਿਆ। ਅਗਰ ਟਰਾਲੀ ਆਰਾਮ ਦੇ ਨਾਲ ਸਵੇਰ ਦੀ ਹੀ ਚੁੱਕ ਲਈ ਜਾਂਦੀ ਜਾਂ ਹਟਾ ਦਿੱਤੀ ਜਾਂਦੀ ਤਾਂ ਇਹ ਹਾਦਸਾ ਹੋਣ ਤੋਂ ਟਲ ਜਾਂਦਾ ਤੇ ਸਾਡੇ ਬੱਚਿਆਂ ਦੀ ਜਾਨ ਨਾ ਜਾਂਦੀ। ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਸਾਰਿਆਂ ਨੇ ਇਹੀ ਕਿਹਾ ਕਿ ਇਹਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਇਸ ਰੋਡ ਤੋਂ ਲੰਘਦੇ ਰਹਿੰਦੇ ਨੇ, ਪਰ ਫਿਰ ਵੀ ਕਿਸੇ ਵੀ ਹਾਲ ਦੇ ਵਿੱਚ ਇਸ ਟਰਾਲੀ ਨੂੰ ਕਿਸੇ ਨੇ ਵੀ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਦੂਜੇ ਪਾਸੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ SHO Satpal Singh ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ ਤੇ ਐਂਬੂਲੈਂਸ 108 ਰਾਹੀਂ ਇਹਨਾਂ ਬੱਚਿਆਂ ਨੂੰ ਬਟਾਲਾ ਦੇ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿੱਥੇ ਕਿ ਇਹਨਾਂ ਦੀ ਪੋਸਟਮਾਰਟਮ ਹੋ ਕੇ ਜਿਹੜਾ ਆ ਉਹ ਮਾਪਿਆਂ ਦੇ ਹਵਾਲੇ ਇਹਨਾਂ ਦੀ ਡੈੱਡ ਬੋਡੀ ਕਰ ਦਿੱਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਇੱਕ ਭਿਆਨਕ ਹਾਦਸੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜੋ ਕਿ ਇੱਕ ਟਰਾਲੀ ਪਰਾਲੀ ਵਾਲੀ ਟਰਾਲੀ ਪਲਟਣ ਕਰਕੇ ਹੋਇਆ ਹੈ। ਟਰਾਲੀ ਪਲਟੀ ਹੋਈ ਸੀ, ਜਿਹਦੇ 'ਚ ਮੋਟਰਸਾਈਕਲ ਆਣ ਵੱਜਦਾ ਹੈ ਤੇ ਦੋ ਦੋਸਤਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਧੰਨਵਾਦ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਭਾਜੀ ਮੋਟਰਸਾਈਕਲ ਦੇ ਨੌਂਦੇ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 15 ਕੁ ਸਾਲ ਹੀ।
ਵਿਆਹ ਕਵਾਰਾ?
ਇੱਕ ਵਾਰ ਜੀ, ਇੱਕ ਵਾਰ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ।
ਤੇ ਭਾਜੀ ਨਹੀਂ ਹੋਣਾ ਸਾਏ, ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਹਾਂ, ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਮਨਜੋਤ ਸਿੰਘ।
ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ?
ਹਾਂਜੀ, ਆਹ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਮੰਗ ਭਾਜੀ ਅਸੀਂ ਕਹਿੰਦੇ ਆ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ, ਜਿਹੜੇ ਟਰਾਲੇ ਸੜਕਾਂ ਦੇ ਲਾਏ ਨੇ।
ਹੋਰ ਵੀ ਆ ਸਕਦਾ ਕੋਈ ਗੱਡੀ।
ਹੈ ਹਾਂ,
ਜੇ ਲੱਗਦਾ ਕਿ ਸਰ, ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਣੀ ਹੈ, ਜੋ ਵਹੀਕਲ ਵਾਲਾ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ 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 ਹਾਂਜੀ, ਹੋਣੀ ਚਾਹੀਦੀ।
ਭੈਣ ਜੀ, ਕੀ ਨਾਂ ਸੀ ਤੁਹਾਡੇ ਬੇਟੇ ਦਾ? ਬਹੁਤ ਦੁੱਖ ਵਾਲੀ ਗੱਲ ਹੈ, ਸਾਨੂੰ ਵੀ ਕਿੱਦਾਂ ਦੁੱਖ ਹੈ।
ਹਾਏ ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕੀ ਨਾਂ ਸੀ ਤੁਹਾਡੇ ਬੇਟੇ ਦਾ? ਕੀ ਨਾਂ ਸੀ ਬੇਟੇ ਦਾ? ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ 15 ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਉਹਦਾ?
ਮੈਂ ਮੱਚਾ।
ਤੇ ਕੀ ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਕੀ ਮੰਗ ਕਰਦੇ ਆਪਾਂ ਜੀ?
ਹਾਏ ਚਾਚਾ, ਹਾਏ ਚਾਚਾ, ਕਹਿਰ ਹੋ ਗਿਆ ਦੁਨੀਆ ਤੇ, ਜਿਹਦੇ ਸਿਰ ਤੇ ਜ਼ਿੰਦਗੀ ਕਰਨੀ ਮੁੱਕ ਗਿਆ ਜੋਤਾ। ਹਾਏ ਐਕਸੀਡੈਂਟ ਹੋ ਗਿਆ, ਮੈਂ ਬਸ ਮੇਰਾ ਤੇ ਜਿਹੜੀ ਗੱਲ ਲੋਕ ਆਂਦੇ ਹੋ ਗਈ ਓ। ਹਾਏ ਆ ਕਾਲੇ ਇੱਥੇ ਬਾਬੇ ਬਕਾਲੇ ਲੱਗੇ, ਉਹ ਤਾਂ ਮੁੱਕ ਗਿਆ ਈ। ਹਾਏ ਨਿੱਕੋ।
ਇਹ ਟਰਾਲਾ ਲੱਗਾ ਸੀ, ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ।
ਹਾਂਜੀ,
ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਪਹਿਲੇ ਵਾਲਾ ਤੇਰਾ ਸੇ ਹੋ ਗਿਆ, ਤੇਰਾ ਕਿਤੇ ਉਤਰਿਆ ਮੇਰਾ ਪੁੱਤ ਕਿੱਥੋਂ ਲੱਭਣਾ?
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ 12 ਕੁ ਸਾਲ ਸੀ,
ਮੈਂ ਮੈਨੂੰ ਹੱਥ ਨਾ ਲਾ।
ਹਾਂਜੀ
ਹਾਏ ਮੈਂ ਮਰ ਗਈ।
ਇੱਕ ਦੀ 14 ਕੁ ਸਾਲ।
ਹਾਂਜੀ। ਤੇ ਸਰ ਕੀ ਨਾਮ ਸੀ ਬੇਟੇ ਦਾ?
ਨਵਜੋਤ ਸਿੰਘ।
ਸਰ ਲੱਗਦਾ ਨਹੀਂ ਇਹ 'ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ ਹਾਂ ਹਾਂ। ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਇਹ ਕੀ
ਕਿ ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ 17 18 ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਗਏ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ। ਉਹਨਾਂ ਕੀ ਐਕਸ਼ਨ ਲਿਆ?
ਇਹ ਸਵੇਰ ਦੀ ਮੇਰੇ ਖਿਆਲ ਨਾਲ 9 ਤੋਂ 9:30 ਦੇ ਵਿੱਚ ਇੱਥੇ ਟਰਾਲੀ ਪਈ ਆ।
ਉਹਨਾਂ ਕੋਈ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਕਿਹਾ ਹੀ ਹੈ।
ਸਰ ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਦਸਾ ਜਿਹੜਾ।
ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਜਿਹਨੇ?
ਇੱਕ ਨਿਕੋਸਰਾਂ ਦਾ ਵਾ, ਦੂਸਰਾ ਕਿੱਥੋਂ ਦਾ? ਮਹਿਮੇ ਚੱਕ ਦਾ।
ਮੌਕੇ ਤੇ ਸਾਡੇ ਡੈਥ ਹੋਈ ਨਾ?
ਮੌਕੇ ਦੇ ਉੱਤੇ ਡੈਥ ਹੋ ਗਈ ਆ।
ਮੌਕੇ ਤੇ। ਕੀ ਮੰਗ ਕਰਦੇ ਆਪਾਂ ਫਿਰ ਪ੍ਰਸ਼ਾਸਨ ਤੋਂ?
ਜ਼ਿਆਦਾ ਆਪਾਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੀ ਜੋ ਵੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ,
ਇਨਸਾਫ ਮਿਲੇ। ਗੱਲ ਕੀ,
ਇਨਸਾਫ ਹੀ ਸਾਨੂੰ ਮਿਲੇ ਕੋਈ ਇਸ ਚੀਜ਼ ਦੀ।
ਇਨਸਾਫ ਮਿਲੇ।
ਦਿਨੇ 102 ਰਾਂ ਨਿਕੋਰਾਂ ਆਏ 112 ਵਾਲੇ।
ਇਹ ਸਵੇਰ ਤੋਂ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ।
ਹਾਂਜੀ ਹਾਂਜੀ, ਇਸੇ ਟਾਈਮ ਸਵੇਰ ਦੀ ਆ, ਸਵੇਰ ਦੇ ਪਹਿਲੇ ਵੇਲੇ ਦੀ ਆ।
ਇੱਥੇ ਸਵੇਰ ਦੀ ਇੱਥੇ ਹੀ ਆ, ਕੋਈ ਆਇਆ ਨਹੀਂ ਟਰੈਕਟਰ ਵਾਲਾ, ਟਰੈਕਟਰ ਲੈ ਗਿਆ, ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ।
ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਨਹੀਂ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ, ਰਸਤਾ ਸਾਫ਼ ਕਰਾਈਏ। ਇਹ ਰਾਤ ਹਨੋਣੀ ਹੋਰ ਵੀ ਹੋ ਸਕਦੀ ਆ, ਪਰ ਇਹ ਹੁਣ ਕਾਨੂੰਨ ਦੀ।
ਇੱਥੇ ਹੁਣੇ ਐਮਐਲਏ ਨੇ ਆਉਣਾ ਹੋਏ ਤਾਂ ਰਾਹ ਉਸੇ ਵੇਲੇ ਖਾਲੀ ਹੋ ਜਾਂਦਾ, ਇੱਕ ਮੋਟਰਸਾਈਕਲ ਨਹੀਂ ਲਾਉਣ ਦਿੰਦੇ। ਇਹ ਸਵੇਰ ਦੀ ਸੈਂਟਰ 'ਚ ਟਰਾਲੀ
ਲੱਗੀ ਸੈਂਟਰ ਚ ਟਰਾਲੀ ਭੈਣ।
ਸੈਂਟਰੋਂ ਗਾਂਹ ਵੱਧ ਕੇ ਟਰਾਲੀ ਲੱਗੀ ਆ ਸਾਡੇ ਕੋਲ,
ਲੱਗੀ ਆ। ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ, ਪਤਾ ਤਾਂ ਉਹਨਾਂ ਨੂੰ ਲੱਗਾ ਨਾ, ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ।
ਮੇਰਾ ਨਾਮ ਫੁੰਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ 'ਚ ਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ, ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ।
ਹਾਂਜੀ। ਹੂੰ ਹੂੰ
ਤੇ ਉਦੋਂ ਅਸੀਂ ਇੰਨਾ ਗੌਰ ਨਹੀਂ ਕੀਤਾ ਕਿਉਂਕਿ ਇਹ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ ਆ ਰਹੇ ਸੀ ਜਿਹੜੇ ਬੱਚੇ ਵਿੱਚ ਵੱਜੇ ਆ, ਤੇ ਸਾਡਾ ਢਾਬਾ ਡੇਰਾ ਬਾਬਾ ਨਾਨਕ ਸਾਈਡ ਤੇ ਆ। ਇਸ ਟਰਾਲੀ ਤੋਂ ਆਵਾਜ਼ ਬੜੀ ਜ਼ੋਰ ਦੀ ਸੀ, ਪਰ ਅਸੀਂ ਇੰਨਾ ਗੌਰ ਨਹੀਂ ਉਦੋਂ ਕੀਤਾ। ਬਸ ਉਹਦੇ ਚੰਦ ਇੱਕ ਜਾਂ 2 ਮਿੰਟਾਂ 'ਚ ਜਦੋਂ ਦੁਨੀਆ ਇਕੱਠੀ ਹੋਈ ਹੈ, ਕਾਫੀ ਲੋਕ ਆ ਗਏ ਇਕੱਠੇ ਯਕਦਮ, ਅੱਡਾ ਸੀਗਾ ਛੋਟਾ ਜਿਹਾ, ਤੇ ਫਿਰ ਮੈਂ ਵੀ ਭੱਜ ਕੇ ਆਇਆ ਵੀ ਇੱਥੇ ਕੀ ਗੱਲ ਹੋਈ ਹੈ, ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ।
ਸਰ, ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ?
ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ, ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ। ਇੱਕ ਤਾਂ ਹੁੰਦੀ ਨਾ ਵੀ ਅੱਗੇ ਖਲੋਤੀ ਆ, ਖਲੋਤੀ ਨਹੀਂ, ਡਿੱਗੀ ਆ ਟਰਾਲੀ। ਸਵੇਰ ਦੀ ਟਰਾਲੀ ਪਲਟੀ ਆ, ਕਿਸੇ ਨੇ ਹੱਥ ਤੱਕ ਨਹੀਂ ਲਾਇਆ, ਪਰੇ ਨਹੀਂ ਕੀਤਾ, ਤੇ ਜਦ ਕਿ ਇਹਨੂੰ ਤਾਂ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ। ਅਜੇ ਵੀ ਸਾਨੂੰ ਡਰ ਆ ਵੀ ਹੋਰ ਨਾ ਕੁਛ ਹੋ ਜਾਏ ਮੇਨ ਰੋਡ ਦੇ ਵਿੱਚ।
ਮੇਨ ਮੁੱਖ ਕਾਰਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ।
ਟਰਾਲੀ ਹੈ ਜੀ, ਟਰਾਲੀ ਹੈ ਮੇਨ ਮੁੱਖ ਕਾਰਨ।
ਤੇ ਸਰ, ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਦਸਾ ਟਲ ਸਕਦਾ ਹੈ।
ਬਿਲਕੁਲ ਜੀ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਅਜੇ ਤਾਂ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ, ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ।
ਇਹ ਜਿਹੜੇ ਨੌਜਵਾਨ ਡੈਥ, ਕਿੰਨੀ ਕੁ ਉਮਰ ਸੀ ਵੈਸੇ ਇਹਨਾਂ ਦੀ?
ਮਤਲਬ ਮੈਨੂੰ ਕਰੈਕਟ ਪਤਾ ਨਹੀਂ, ਛੋਟੀ ਉਮਰ ਦੇ 14 15 ਸਾਲ ਦੇ ਜਾਂ 12 13 ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ, 14 15 ਸਾਲ ਦੇ ਕਰੀਬ।
12 ਕੁ ਸਾਲ ਦੀ ਉਮਰ ਹੈ, ਮੇਰੇ ਪਿੰਡ ਦਾ ਬੱਚਾ ਹੈ। 12 ਕੁ ਸਾਲ ਦੀ ਉਮਰ ਹੈ ਬੱਚੇ ਦੀ।
ਮੌਕੇ ਤੇ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ, ਹੁਣ ਵੇਖੋ ਅਗਲੀ ਕੀ ਕਰਦੇ ਆ।
ਤੇ ਮ੍ਰਿਤਕ ਦਾ ਵਾਰਸ ਵੀ ਪਹੁੰਚ ਗਏ ਨੇ? ਹਾਂਜੀ।
ਹਾਂਜੀ, ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਆ।
ਇਹ ਮਾਮਲਾ ਦੱਸਣ ਡਿਆ, ਅਸੀਂ ਤੇ ਮੌਕੇ ਤੇ ਪਹੁੰਚਿਆ, ਸਾਨੂੰ ਹੁਣੇ ਪਤਾ ਲੱਗਾ ਆ। ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਡਿਆ, ਪਤਾ ਨਹੀਂ ਕਿੰਨੇ ਵਜੇ ਦੀ ਆ, ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਦਿਨੇ ਕਿਤੇ ਲੱਗੀ ਰਹੀ ਆ ਟਰਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, 14 5 15 ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ 14 15 ਸਾਲ, ਉਹ ਨਿੱਕੋ ਸਰਾਂ ਦਾ ਆ।
ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ।
ਸੈਂਟਰ ਚ ਟਰਾਲੀ ਆ ਤੇ
ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ 50% ਤੋਂ ਉੱਤਰ ਇੱਧਰ ਸੜਕ ਦੇ ਵਾਲੀ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਹੈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ, ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ। ਪਰ ਇਹ ਆ ਵੀ ਪਹਿਲਾਂ ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਤੇਰੇ ਜਿਹੜੇ ਲੋਕਲ ਆ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਆ।
ਤੇ ਸਰ ਜਿਹੜੇ ਵਹੀਕਲ ਨੇ ਲਾਪਰਵਾਹੀ ਕੀਤੀ
ਇਹ ਜਿਹੜਾ ਕੰਮ ਨਾ ਹੁੰਦਾ।
ਤੇ ਸਰ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਹੋ ਸਕਦਾ ਨਾ ਖਿਆਲ ਕੀਤਾ ਹੋਏਗਾ ਕਿਸੇ ਨੇ। ਹਾਂ, ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨੇ ਜੇ ਹੀ ਆ ਨਾ।
ਸਰ ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ, ਵੀ ਕਿਤੇ ਕਾਰਵਾਈ ਹੋਏਗੀ।
ਵਹੀਕਲ ਤੇ ਕਾਰਵਾਈ ਹੋਏਗੀ?